ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ, ਤੂੰ ਚੁਗਦਾ ਫਿਰਦਾ ਜਿਹੜਾ ਏ, ਸਭ ਦਾਣਾ ਪਾਣੀ।
ਹੈਲੋ, ਹਾਂਜੀ, ਠੀਕ ਹੈ ਜੀ। ਨਾਰੀਅਲ ਹਾਂ ਲੈ ਆਵਾਂਗਾ, ਲੈ ਆਵਾਂਗਾ। ਠੀਕ ਹੈ, ਓਕੇ।
ਕੀ ਹੋਇਆ ਬਾਈ?
ਉਹ ਨਾਰੀਅਲ ਮੰਗਾਇਆ ਯਾਰ ਘਰਦਿਆਂ ਨੇ। ਸੋਨੂ ਬਾਈ, ਐ ਕਰ, ਗੱਡੀ ਅੱਗੇ ਨੂੰ ਪਾ, ਨਾਰੀਅਲ ਲੈਣਾ। ਹਾਂ ਵੀ, ਕਿੱਦਾਂ ਲਾਇਆ ਨਾਰੀਅਲ?
ਸੱਠ ਰੁਪਏ ਸਰਦਾਰ ਜੀ।
ਇੰਨਾ ਮਹਿੰਗਾ ਲਾਇਆ ਯਾਰ।
ਸਰਦਾਰ ਜੀ, ਤੁਹਾਨੂੰ ਤੁਹਾਨੂੰ ਕਿੰਨੇ ਚਾਹੀਦੇ ਨੇ?
ਚਾਹੀਦੇ ਤੇ ਸਾਨੂੰ ਦੋ ਨੇ, ਪਰ ਸ- ਰੇਟ ਸਹੀ ਸੀ ਲਾ ਨਾ ਤੂੰ।
ਨਹੀਂ ਸਰਦਾਰ ਜੀ, ਸੱਠ ਰੁਪਏ ਲੱਗੇਗਾ।
ਮੈਂ ਤਾਂ ਤੀਹ ਦੇਣਾ ਨੇ।
ਨਹੀਂ ਸਰਦਾਰ ਜੀ।
ਚੱਲ ਕਰ ਫਿਰ ਪੈਕ।
ਲੋ ਸਰਦਾਰ ਜੀ।
ਪਾਣੀ ਪੂਰਾ ਨਾ?
ਹਾਂਜੀ ਸਰਦਾਰ ਜੀ।
ਚੱਲ ਠੀਕ ਆ। ਇਹ ਲੈ ਚਾਲੀ ਰੁਪਏ।
ਨਹੀਂ ਸਰਦਾਰ ਜੀ, ਇਤਨੇ ਨਹੀਂ ਚਲੇਗੇ ਸਰਦਾਰ ਜੀ।
ਉਹ ਚੱਲ ਜਾਣਗੇ।
ਸਰਦਾਰ ਜੀ, ਬੜੀ ਮਿਹਨਤ ਕਰਕੇ ਉੱਪਰੋਂ ਲਾ ਕੇ ਆਣੇ- ਲਿਆਣੇ ਪੈਂਦੇ ਨੇ ਸਰਦਾਰ।
ਉਹ ਮਿਹਨਤ ਤੇ ਵੀਰ ਸਾਰੇ ਕਰਦੇ ਨੇ, ਮੈਂ ਵੀ ਕਰਦਾ ਮਿਹਨਤ।
ਸਰਦਾਰ ਜੀ, ਵਾਰਾ ਨਹੀਂ ਖਾਣੇ ਸਰਦਾਰ ਜੀ।
ਉਹ ਖਾ ਜਾਣਗੇ, ਲੈ ਫੜ।
ਚਲੋ ਠੀਕ ਸਰਦਾਰ ਜੀ, ਜਿੱਦਾਂ ਤੁਹਾਨੂੰ ਠੀਕ ਲੱਗੇ। ਖੁਸ਼ ਰਹੋ ਸਰਦਾਰ ਜੀ।
ਚੱਲ ਤੁਸੀਂ ਬੈਠੋ, ਮੈਂ ਕੁਝ ਖਾਣ ਪੀਣ ਨੂੰ ਫੜਦੇ ਆਵਾਂ।
ਇਹ ਧੁੱਪੇ ਕਾਲਾ ਕਰੇਗਾ ਕਿਆ?
ਹਾਂ ਵੀ, ਆ ਲਓ ਫੜੋ ਸਮਾਨ।
ਕਿੰਨੇ ਦੀ ਲੈ ਕੇ ਆਇਆ ਬੋਤਲ?
ਬੋਤਲ ਦਾ ਸਾਰਾ ਸਮਾਨ ਹੀ ਲਿਆਂਦਾ ਇਕੱਠਾ।
ਕਿੰਨੇ ਦਾ?
ਡੇਢ ਸੌ ਦਾ।
ਇਹਦੇ ਚੋਂ ਲੈਸ ਨਹੀਂ ਕਰਵਾ ਸਕਦਾ ਥੋੜਾ ਜਿਹਾ?
ਇਹਦੇ ਚ ਕੀ ਲੈਸ ਹੋਣਾ ਬਾਈ?
ਉੱਥੇ ਗਰੀਬ ਬੰਦੇ ਨਾਲ ਤੇ ਬੜੀ ਬਹਿਸ ਕਰ ਰਿਹਾ ਸੀ ਤੀਹ ਰੁਪਏ ਵਾਸਤੇ।
ਉਹ ਯਾਰ, ਉਹਨਾਂ ਦਾ ਤੇ ਰੋਜ਼ ਦਾ ਕੰਮ ਹੈ, ਉਹ ਤਾਂ ਲੁੱਟਦੇ ਨੇ ਬੰਦਿਆਂ ਨੂੰ। ਇਹ ਤਾਂ ਬ੍ਰਾਂਡਡ ਚੀਜ਼ ਆ ਬਾਈ। ਉਹ ਯਾਰ, ਮੈਨੂੰ ਕੋਈ ਸੌ ਡੇਢ ਸੌ ਨਾਲ ਕੀ ਫਰਕ ਪੈਂਦਾ, ਵਾਧੂ ਪੈਸਾ ਆਪਣੇ ਕੋਲ।
ਉਦੋਂ ਕਿੱਥੇ ਗਈ ਸੀ ਤੇਰੀ ਅਮੀਰੀ, ਜਦੋਂ ਤੀਹ ਰੁਪਏ ਪਿੱਛੇ ਲੜ ਰਿਹਾ ਸੀ ਉਹਦੇ ਨਾਲ?
ਓ ਯਾਰ, ਉਹਨਾਂ ਦਾ ਰੋਜ਼ ਦਾ ਕੰਮ ਹੈ ਜੱਗੂ।
ਉੱਥੇ ਤੇ ਬਾਈ ਤੂੰ ਵੀਹ ਰੁਪਏ ਪਿੱਛੇ ਲੜਨ ਲੱਗ ਪਿਆ ਹੈ, ਇੱਥੇ ਡੇਢ ਸੌ ਡੇਢ ਸੌ ਦੇ ਆਇਆ।
ਉਹ ਵੀਰੇ, ਬ੍ਰਾਂਡਡ ਆਈਟਮ ਹੈ, ਉਹ ਥੋੜਾ ਬ੍ਰਾਂਡਡ ਸੀ। ਉਹ ਤੇ ਆਪਾਂ ਰੇਹੜੀਆਂ ਤੋਂ ਸਿਰਫ ਖਰੀਦ ਰਹੇ ਆ। ਰੇਹੜੀਆਂ ਵਾਲਿਆਂ ਨਾਲ ਕੀ ਫਰਕ ਪੈਂਦਾ ਦਸ ਵੀਹ ਨਾਲ?
ਫਰਕ ਪੈਂਦਾ ਬਾਈ, ਫਰਕ ਪੈਂਦਾ। ਜੇ ਤੂੰ ਇੱਥੇ ਡੇਢ ਸੌ ਦੇ ਆਇਆ ਤੇ ਉਸ ਗਰੀਬ ਨਾਲ, ਮਤਲਬ ਉਸ ਮਿਹਨਤੀ ਬੰਦੇ ਨਾਲ ਤੂੰ ਲੜ ਰਿਹਾ ਸੀ ਵੀਹ ਰੁਪਏ ਪਿੱਛੇ। ਬਾਈ, ਉਹ ਬੜੀ ਮਿਹਨਤ ਕਰਕੇ ਆਪਣੇ ਬੱਚੇ ਪਾਲਦੇ ਨੇ, ਪਰ ਬਚਦਾ ਉਹਨਾਂ ਨੂੰ ਫਿਰ ਵੀ ਕੁਛ ਨਹੀਂ। ਜਿੰਨੀ ਉਹਨਾਂ ਨੂੰ ਮਿਹਨਤ ਪੈ ਜਾਂਦੀ ਹੈ, ਉਹਨਾਂ ਨੂੰ ਬਚਦਾ ਨਹੀਂ ਹੈ। ਜੇ ਨਹੀਂ ਯਕੀਨ ਤੇ ਆ ਮੇਰੇ ਨਾਲ, ਤੈਨੂੰ ਉਹਨਾਂ ਦਾ ਹਾਲ ਵਿਖਾਉਣਾ ਮੈਂ।
ਚੱਲ ਫਿਰ।
ਚਲੋ।
ਤੇਰੀ ਵੀ ਮੰਨ ਹੀ ਲੈਂਦੇ ਆ।
ਚਲੋ।
ਸਭ ਦਾਣਾ ਪਾਣੀ ਤੇਰਾ ਏ, ਤੂੰ ਚੁਗਦਾ ਫਿਰਦਾ ਜਿਹੜਾ ਏ। ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ।
ਹਾਂ ਬਈ, ਹਾਂ ਬਈ, ਰੋਟੀ ਖਾ ਰਿਹਾ ਸੀ?
ਹਾਂਜੀ ਸਰਦਾਰ ਜੀ, ਪਾਣੀ ਖਰਾਬ ਨਿਕਲਿਆ ਜੀ?
ਨਹੀਂ ਨਹੀਂ, ਪਾਣੀ ਤੇ ਨਹੀਂ ਖਰਾਬ ਨਿਕਲਿਆ ਯਾਰ। ਮੈਂ ਯਾਰ ਤੇਰੇ ਪੈਸੇ ਦੇਣ ਆਇਆ ਸੀ। ਲੈ ਲੈ।
ਨਹੀਂ ਨਹੀਂ ਸਰਦਾਰ ਜੀ, ਜਿੰਨਾ ਮੇਰਾ ਹੱਕ ਹੈ ਓਨਾ ਦੋ ਦਿਓ।
ਨਹੀਂ ਯਾਰ, ਕੋਈ ਨਹੀਂ, ਤੂੰ ਰੱਖ।
ਬਹੁਤ ਸਰਦਾਰ।
ਯਾਰ, ਮੈਨੂੰ ਅਹਿਸਾਸ ਹੋ ਗਿਆ ਕਿ ਤੁਸੀਂ ਵਾਕਈ ਬਹੁਤ ਮਿਹਨਤ ਕਰਦੇ ਹੋ ਤੇ ਅਸੀਂ ਤੁਹਾਡੀ ਮਿਹਨਤ ਦਾ ਮੁੱਲ ਨਹੀਂ ਪਾਉਂਦੇ। ਅਸੀਂ ਵੱਡੇ ਵੱਡੇ ਸਟੋਰਾਂ ਤੇ ਜਾ ਕੇ ਉੱਥੇ ਜਿੰਨੇ ਪੈਸੇ ਮੰਗਦੇ ਨੇ ਉੱਥੇ ਤੇ ਦੇ ਦਿੰਦੇ ਹਾਂ, ਪਰ ਤੁਹਾਡੇ ਨਾਲ ਦਸ ਵੀਹ ਰੁਪਏ ਪਿੱਛੇ ਹੀ ਬਹਿਸ ਕਰਦੇ ਹਾਂ। ਤੁਸੀਂ ਵਾਕਈ ਬੜੀ ਮਿਹਨਤ ਕਰਦੇ ਹੋ ਧੁੱਪ 'ਚ, ਕਣੀ 'ਚ। ਇਹਨਾਂ ਨੇ ਮੈਨੂੰ ਅਹਿਸਾਸ ਦਿਵਾਤਾ ਕਿ ਗਰੀਬ ਬੰਦੇ ਦਾ ਕਦੇ ਹੱਕ ਨਹੀਂ ਮਾਰੀਦਾ। ਕੋਈ ਨਾ, ਮਿਹਨਤ ਕਰ, ਰੱਬ ਜ਼ਰੂਰ ਰੰਗ ਲਾਏ।
ਵਾਹ ਰੱਬਾ, ਕਿਸੇ ਦੀ ਇਨਸਾਨੀਅਤ ਨਾ ਮਰੇ, ਸਾਰੇ ਲੋਕ ਇਦਾਂ ਦੇ ਹੋਣ।
ਰੂਹਾਂ ਦੂਰ ਨਹੀਂ ਹੁੰਦੀਆਂ, ਪਿੰਡੇ ਲੱਖ ਹੋਵਣ, ਰੱਬ ਰੱਖੂਗਾ ਡਰਨਾ, ਆਪਾਂ ਨਹੀਂ ਰੁਲਦੇ। ਕਿੱਦਾਂ ਕੋਈ ਪਾਬੰਦੀਆਂ ਲਾ ਲਊ।